STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਚੰਡੀਗੜ੍ਹ ਤੋਂ ਨੇ, ਉਹ ਅਮਰੀਕਾ ਤੋਂ ਆਇਆ। ਕਈਆਂ ਨੇ ਤਾਂ ਮੇਰੇ ਵੱਡੇ ਵੀਰ ਨੇ ਸਾਰੇ ਸੈਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ। ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ। ਦੇਖੋ, ਬਾਹਰੋਂ ਨਾ ਬੜੀਆਂ ਸ਼ਰਾਰਤਾਂ ਕਿ ਚੱਲ ਰਹੀਆਂ ਨੇ। ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਕਿ ਜੀ ਜੇ ਮੈਂ ਕਾਮਯਾਬ ਹੁੰਨਾ ਤੇ 10 ਲੱਖ ਯੂਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅੰਮ੍ਰਿਤਸਰ, 800 ਕਰੋੜ ਦਾ। ਭਾਈ, ਇੰਨਾ ਤਾਂ ਤੁਹਾਡਾ ਪ੍ਰਧਾਨ ਮੰਤਰੀ ਨਹੀਂ ਕਰ ਪਾਇਆ 10 ਸਾਲਾਂ 'ਚ। ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿਤਾ ਕਿ ਮਾੜੀ ਰਹੀ ਹੈ, ਇਹੀ ਅਸੀਂ ਕਹਿ ਰਹੇ ਹਾਂ। ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋਗੇ, ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ, ਉਹਨਾਂ ਨੇ ਤਾਂ ਬਲਕਿ 5000 ਕਰੋੜ ਦਾ ਨੁਕਸਾਨ ਕਰਾਤਾ ਹੈ ਬਾਰਡਰ ਬੰਦ ਕਰਕੇ। ਵਾਹਗਾ ਬਾਰਡਰ ਬੰਦ ਕਰਤਾ, ਸਮੁੰਦਰੀ ਕੰਢੇ ਖੋਲ੍ਹਤੇ, ਅਡਾਨੀ ਨੂੰ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ। ਜੇ ਉਹ ਬਾਰਡਰ ਚੱਲਦਾ, ਅੱਜ ਟੂਰਿਜ਼ਮ ਇੱਕ ਇੰਡਸਟਰੀ ਆ, ਟ੍ਰੇਡ ਦੂਜੀ ਇੰਡਸਟਰੀ ਹੋਣੀ ਸੀ। ਹਰ ਤਰੀਕੇ ਦਾ ਟ੍ਰੇਡ ਹੋ ਰਿਹਾ ਅਫਗਾਨਿਸਤਾਨ, ਪਾਕਿਸਤਾਨ ਨਾਲ, ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ, ਤੱਤਾਂ ਤੋਂ ਹੋ ਰਿਹਾ, ਜਿਹੜੇ ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ by Adani, Ambani, not from Wagah border. ਔਰ ਇਸ ਗੱਲ ਦਾ ਸਾਨੂੰ ਰੰਜ ਹੈ, ਦੁੱਖ ਹੈ, ਉਹਦੀ ਚਰਚਾ ਕੋਈ ਨਹੀਂ। ਬੰਦ ਕਿਹਨੇ ਕੀਤੇ? ਭਾਜਪਾ ਦੀ ਸਰਕਾਰ ਨੇ। ਕਿਸਾਨ ਕਿਹਨੇ ਠੋਕੇ? ਭਾਜਪਾ ਦੀ ਸਰਕਾਰ ਨੇ। ਅੰਨਦਾਤਾ ਨੂੰ ਦਿੱਲੀ ਕਿਹਨੇ ਨਹੀਂ ਜਾਣ ਦਿੱਤਾ? ਭਾਜਪਾ ਦੀ ਸਰਕਾਰ ਨੇ। ਖੇਤ ਮਜ਼ਦੂਰ ਦੇ ਤੁਸੀਂ ਵੇਖੋ, 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ। ਤੁਸੀਂ ਕਿਸਾਨਾਂ ਦਾ ਤਾਂ ਇੱਕ ਮੈਂ ਕਹਿੰਦਾ 10,000 ਕਰੋੜ ਵੀ ਮਾਫ ਨਹੀਂ ਕੀਤਾ। ਜੇ ਕਿਤੇ 2 ਲੱਖ ਕਰੋੜ ਟੋਟਲ ਕਰਜ਼ਾ ਮਾਫ ਹੋ ਜੇ ਖੇਤ ਮਜ਼ਦੂਰਾਂ ਦਾ, ਕਿਸਾਨਾਂ ਦਾ, ਤੇ ਤੁਸੀਂ ਵੇਖ ਲਓ ਗੱਲ ਕਿੱਥੇ ਜਾਊਗੀ। 16 ਲੱਖ ਕਰੋੜ ਚੰਦ ਪੂੰਜੀਪਤੀਆਂ ਦਾ ਮਾਫ ਕਰਤਾ, ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ। ਸਵਾਮੀਨਾਥਨ ਕਮਿਸ਼ਨ ਜੀ ਨੂੰ, ਸਵਾਮੀਨਾਥਨ ਸਾਹਿਬ ਆਪ ਜਿਉਂਦੇ ਹੁੰਦੇ ਨਾ, ਇਹਨਾਂ ਦਾ ਕੋਈ ਅਵਾਰਡ ਨਾ ਲੈਂਦੇ। ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਦੇ ਰਹੇ ਹੋ, ਜਿਹੜੀ ਉਹਨਾਂ ਦੀ ਰੈਕਮੈਂਡੇਸ਼ਨ ਆ ਉਹਦਾ ਕੀ ਕਰ ਰਹੇ ਹੋ? ਕੁਛ ਨਹੀਂ।